ਉਹ ਦੇਰ ਨਾ ਲਗਾਈ ਪਾਸ ਕੀਚਕ ਦੇ ਆਈ, ਦੇਰ ਨਾ ਲਗਾਈ ਪਾਸ ਕੀਚਕ ਦੇ ਆਈ, ਕਹੇ ਦ੍ਰੋਪਦੀ ਸੁਣਾਈ ਆਪ ਸੁਣ ਲੀਜੀਏ। ਆਵਾਂ ਅੱਜ ਰਾਤ ਨੂੰ ਤਿਆਰੀ ਕੀਜੀਏ, ਮੈਂ ਆਵਾਂ ਅੱਜ ਰਾਤ ਨੂੰ ਤਿਆਰੀ ਕੀਜੀਏ। ਉਹ ਨਾਚ ਘਰ ਹੈ ਅਪਾਰ, ਨਾਚ ਘਰ ਹੈ ਅਪਾਰ, ਜਿਹੜਾ ਸ਼ਹਿਰੋਂ ਬਾਹਰ ਉੱਤੇ ਕਰੀਏ ਬਹਾਰ, ਬਾਤ ਪੱਕੀ ਜਾਣੀਏ। ਵਿੱਚ ਨਾਚ ਕਰਦੇ ਆਨੰਦ ਮਾਣੀਏ, ਵਿੱਚ ਕਰ ਨਾਚ ਦੇ ਆਨੰਦ ਮਾਣੀਏ। ਰੋਸ਼ਨੀ ਕਰਾਈ ਛੇਦ ਰੰਗਲੀ ਵਿਛਾਈ, ਨਾਲੇ ਸੀਰਨੀ ਮੈਂ ਗਾਈ, ਨਾਲੇ ਸੀਰਨੀ ਮੈਂ ਗਾਈ ਕਈ ਪ੍ਰਕਾਰ ਦੀ। ਕੀਚ ਕਰੇ ਪਾਸ ਦ੍ਰੋਪਦੀ ਪੁਕਾਰ ਦੀ, ਕੀਚ ਕਰੇ ਪਾਸ ਦ੍ਰੋਪਦੀ ਪੁਕਾਰ ਦੀ। ਰੇਸ਼ਮੀ ਵਿਛਾਉਣੇ ਗੱਬੇ ਤਕੀਏ ਲਗਾਉਣੇ, ਰੇਸ਼ਮੀ ਵਿਛਾਉਣੇ ਗੱਬੇ ਤਕੀਏ ਲਗਾਉਣੇ, ਫੁੱਲ ਬਾਗ ਚੋਂ ਮੰਗਾਉਣੇ, ਫੁੱਲ ਬਾਗ ਚੋਂ ਮੰਗਾਉਣੇ, ਸੱਚ ਦੀ ਵਖਾਣੀਏ। ਵਿੱਚ ਨੱਚ ਵਿੱਚ ਨਾਚ ਕਰਦੇ ਆਨੰਦ ਮਾਣੀਏ, ਵਿੱਚ ਨਾਚ ਕਰਦੇ ਆਨੰਦ ਮਾਣੀਏ। ਕਿਉੜਾ ਅਤਰ ਫਲੇਲ ਚੰਬਾ ਕੇਤਕੀ ਰੁਮੇਲ, ਕਿਉੜਾ ਅਤਰ ਫਲੇਲ ਚੰਬਾ ਕੇਤਕੀ ਰੁਮੇਲ, ਮਹਿੰਦੀ ਲਾਚੀਆਂ ਦਾ ਤੇਲ ਲਪਟ ਖੰਡਾਵਣਾ, ਬੂਟੇ ਕਈ ਭਾਂਤ ਗਮਲਾ ਚ ਲਾਵਣਾ, ਬੂਟੇ ਕਈ ਭਾਂਤ ਗਮਲਿਆਂ ਚ ਲਾਵਣਾ। ਉਹ ਤਾਲ ਤੇ ਫਲੂਸ ਲਵੋ ਸੁੰਦਰ ਜਲੂਸ, ਤਾਲ ਤੇ ਫਲੂਸ ਲਵੋ ਸੁੰਦਰ ਜਲੂਸ, ਐਨ ਉੜ ਜਾਵੇ ਤੂਸ ਛੜਕਾ ਕੇ ਪਾਣੀਐ। ਵਿੱਚ ਨਾਚ ਕਰਦੇ ਆਨੰਦ ਮਾਣੀਏ, ਵਿੱਚ ਨਾਚ ਕਰਦੇ ਆਨੰਦ ਮਾਣੀਏ।
ਪਤੀ ਮੇਰੇ ਆਉਣ, ਪਤੀ ਮੇਰੇ ਆਉਣ ਜਿਹੜੇ ਗੁਪਤ ਸਤਾਉਣ, ਤੈਨੂੰ ਮਾਰ ਕੇ ਮਕਾਉਣ ਪੰਜੇ ਹੁਸ਼ਿਆਰ ਵੇ। ਪਾਸ ਰੱਖੀ ਸਾਰੇ ਆਪ ਦੇ ਹਥਿਆਰ ਵੇ, ਪਾਸ ਰੱਖੀ ਸਾਰੇ ਆਪ ਦੇ ਹਥਿਆਰ ਵੇ। ਐਤਨੀ ਪੁਕਾਰ ਗਈ ਦ੍ਰੋਪਦੀ ਸੁਧਾਰ, ਕਹੇ ਪੂਰਨ ਉਚਾਰ, ਕਹੇ ਪੂਰਨ ਉਚਾਰ ਪਾਰਥ ਦੀ ਬਾਣੀਏ, ਵਿੱਚ ਨਾਚ ਕਰਦੇ ਆਨੰਦ ਮਾਣੀਏ, ਵਿੱਚ ਨਾਚ ਕਰਦੇ ਆਨੰਦ ਮਾਣੀਏ।